ਪਹਿਲਾਂ ਚਾਰੇ ਵਾਲੇ ਘੁਟਾਲਿਆਂ ਦੇ ਵਿੱਚ, ਪਸ਼ੂਆਂ ਵਾਲੇ ਦੇ ਵਿੱਚ ਨਾਮ ਹੋਰ ਸੁਣਦੇ ਸੀ, ਐਤਕੀ ਕੋਈ ਨਾਮ ਹੋਰ ਆ ਰਿਹਾ। ਕਹਿੰਦੇ ਕਿ ਕਿਸੇ ਆਪ ਆਦਮੀ ਪਾਰਟੀ ਦੇ ਬ੍ਰਦਰ ਦਾ ਵੀ ਕਿਸੇ ਦਾ ਨਾਮ ਆ ਰਿਹਾ, ਭਰਾ ਦਾ। ਇਹ ਹੁਣ ਕੀ ਕਹਿ ਲਓ, ਜਿਵੇਂ ਪੰਜਾਬੀ ਚ ਆਖਦੇ ਨੇ ਵੀ ਇਹ ਕੀ ਸੱਪ ਨਿਕਲਿਆ ਹੁਣ।
ਇਹ ਦੇਖੋ, ਇੰਡੀਅਨ ਐਕਸਪ੍ਰੈਸ ਦੇ ਵਿੱਚ ਖਬਰ ਲੱਗੀ ਆ ਤੇ ਇਹਦੇ 'ਚ ਅਸੀਂ ਵੀ ਗੱਲਬਾਤ ਕੀਤੀ। ਦਰਅਸਲ ਕੀ ਹੈ ਕਿ ਅੱਜ ਚਰਚਾ ਰਹੀ ਆ ਕਿ ਮਨਜਿੰਦਰ ਸਿੰਘ ਲਾਲਪੁਰਾ ਬੜੇ ਚਰਚਿਤ ਐਮਐਲਏ ਨੇ, ਉਹਨਾਂ ਦੇ ਜੀਜਾ ਜੀ ਵੀ ਸੁਰਖੀਆਂ 'ਚ ਰਹੇ।
ਜੀ।
ਜਦੋਂ ਗੁਰਮੀਤ ਸਿੰਘ ਚੌਹਾਨ ਦੀ ਬਦਲੀ ਹੋ ਗਈ ਤੇ ਪਹਿਲੀ ਵਾਰੀ ਲੋਕਾਂ ਨੇ ਵੇਖਿਆ ਕਿ ਬਦਲੀ ਦੇ ਮੌਕੇ ਤੇ ਪੁਲਿਸ ਨੇ ਫੁੱਲਾਂ ਦੀ ਵਰਖਾ ਕਰ ਦਿੱਤੀ।
ਜੀ ਜੀ। ਹੂੰ
ਯਾਨੀ ਇਸ ਤਰ੍ਹਾਂ ਇਹ ਚੀਜ਼ਾਂ ਵਾਪਰੀਆਂ। ਤੇ ਹੁਣ ਕਿਹਾ ਜਾ ਰਿਹਾ ਕਿ ਇੱਕ ਜਿਹੜੇ ਚੇਅਰਮੈਨ ਸਾਹਿਬ ਆ ਰਣਜੀਤ ਸਿੰਘ ਜੀ, ਇਹ ਸ਼ਾਇਦ ਵਾਟਰ ਰਿਸੋਰਸਸ ਡਿਪਾਰਟਮੈਂਟ ਹੈ ਨਾ ਜਿਹੜਾ, ਉਹਦੇ ਵਿੱਚ ਚੇਅਰਮੈਨੀ ਕਰਦੇ ਆ।
ਹੂੰ ਜੀ, ਜੀ।
ਉਹਨਾਂ ਦਾ ਭਰਾਤਾ ਹੈ Baljeet Singh. ਬੜੀ ਕਹਿ ਲਓ ਕਿ ਖਬਰ ਚਰਚਿਤ ਹੋਈ ਆ। ਕਹਿੰਦੇ ਆ ਕਿ ਉਹਨਾਂ ਦੀ ਕੋਈ ਫੈਕਟਰੀ ਹੈ ਇੱਧਰ ਕੋਟਕਪੂਰੇ, ਉਸ ਫਰਮ ਦੇ ਅਕਾਊਂਟ ਦੇ ਵਿੱਚ ਪੈਸੇ ਜਿਹੜੇ ਆ ਪਿੰਡਾਂ ਦੀ ਡਿਵੈਲਪਮੈਂਟ ਨੂੰ ਲੈ ਕੇ 80 ਕੇ 85 ਲੱਖ ਰੁਪਈਆ ਜਿਹੜਾ ਉਹ ਇਸ ਫਰਮ ਦੇ ਥਰੂ ਘੁੰਮਿਆ।
ਜੀ, ਟ੍ਰਾਂਸਫਰ ਹੋਇਆ ਜੀ।
ਤੇ ਦੋਸ਼ ਇਹ ਲੱਗਦੇ ਨੇ ਕਥਿਤ ਤੌਰ ਤੇ ਕਿ ਇਹਨਾਂ ਨੇ GST amendment ਜਿਹੜੀ ਹੈ ਨਾ ਉਹ ਬਾਅਦ ਚ ਕਰਵਾਈ, ਮਤਲਬ ਕਿ ਇਹ ਉਹਨਾਂ ਵਾਸਤੇ ਜਿਹੜੀਆਂ ਚੀਜ਼ਾਂ ਕਹਿ ਲਓ ਕਿ ਸਪਲਾਈ ਕਰਦੇ ਸਨ, ਸਪਲਾਇਰ ਸੀਗੇ ਜਾਂ ਸਰਵਿਸ ਪ੍ਰੋਵਾਈਡਰ, ਕਿ ਇਹ ਉਹਨਾਂ ਵਾਸਤੇ ਅਧਿਕਾਰਤ ਹੀ ਨਹੀਂ ਸੀਗੇ।
ਜੀ। ਹੂੰ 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 ਜੀ।
ਤੇ ਅਮੈਂਡਮੈਂਟ ਜਿਹੜੀ ਹੈ ਉਹ ਆ ਕੋਈ ਸ਼ਾਇਦ 12-13 ਦਿਨ ਪਹਿਲਾਂ ਨਹੀਂ, ਥੋੜੇ ਦਿਨ ਪਹਿਲਾਂ ਦੇ ਦੱਸਦੇ ਆ। ਪਰ ਉਹ ਕਹਿੰਦੇ ਆ ਕਿ ਅਸੀਂ ਇਹ ਅਮੈਂਡਮੈਂਟ, ਕਿਉਂਕਿ ਅਸੀਂ ਗੱਲ ਕੀਤੀ Baljeet Singh ਹੋਰਾਂ ਨਾਲ, ਤਾਂ ਉਹਨਾਂ ਨੇ ਇਹ ਗੱਲ ਕਹੀ।
ਜੀ,
ਇੱਕ ਤੇ ਭਾਊ ਤੁਹਾਨੂੰ ਪਤਾ ਹੀ ਆ, 5-7 ਗਾਲਾਂ ਤੇ ਨਿਕਲ ਹੀ ਜਾਂਦੀਆਂ ਨੇ, ਉਹ ਹਾਈਪਰ ਹੀ ਹੋ ਗਏ ਇੱਦਾਂ ਉੱਦਾਂ।
ਹੂੰ ਜੀ। ਹੂੰ
ਮੈਂ ਕਿਹਾ ਸਰ ਸਾਡੇ ਨਾਲ ਤੇ ਪਿਆਰ ਨਾਲ ਹੀ ਬੋਲੋ, ਅਸੀਂ ਤੇ ਕਮਜ਼ੋਰ ਦਿਲ ਵਾਲੇ ਬੰਦੇ ਆ,
ਆਹੋ, ਕਿਤੇ ਵੱਜ ਵੁੱਜ ਜਾਣੀ ਗਾਲ ਐਵੇਂ।
ਤਾਂ ਬਿਲਕੁਲ ਸਾਨੂੰ ਕੋਈ ਫਰਕ ਨਹੀਂ ਪੈਂਦਾ ਜਿੰਨ ਜੋ ਮਰਜ਼ੀ ਹੈ। ਚਲੋ ਥੋੜ੍ਹਾ ਉਹ ਹੋ ਗਿਆ ਗਰਮ ਕਿ ਇੱਕ ਬੰਦੇ ਦੇ ਕਹਿਣ ਨਾਲ ਬਈ ਇਹ ਸਭ ਕੁਝ ਜਿਹੜਾ ਹੈ ਨਾ ਬੇਬੁਨਿਆਦ ਤਰੀਕੇ ਨਾਲ ਅੱਗੇ ਤੋਰਿਆ।
ਜੀ
ਮੈਂ ਕਿਹਾ ਜੀ ਤੁਸੀਂ ਮੰਦਾ ਚੰਗਾ ਤੇ ਕਾਹਨੂੰ ਬੋਲਣਾ ਹੈ ਕਿਸੇ ਨੂੰ, ਬਈ ਤੁਸੀਂ ਆਪਣਾ ਜਿਹੜਾ ਕਾਨੂੰਨੀ ਕਾਰਵਾਈ ਵਾਲਾ ਰਸਤਾ ਅਖਤਿਆਰ ਕਰੋ।
ਜੀ। ਜੀ।
ਤਾਂ ਉਹਨਾਂ ਨੇ ਜਾਣਕਾਰੀ ਦਿੱਤੀ, ਉਹ ਕਹਿੰਦੇ ਦੇਖੋ ਵੀਰੇ ਵੀ ਸਾਡਾ ਕੰਮਕਾਰ ਜਿਹੜਾ ਹੈ ਉਹ 20 ਸਾਲਾਂ ਦਾ, ਪਹਿਲਾਂ ਅਸੀਂ ਟ੍ਰੇਡਿੰਗ 'ਚ ਸੀਗੇ, ਟ੍ਰੇਡਿੰਗ ਕੰਪਨੀ ਸੀ, ਹੁਣ ਸਾਡੀ ਪ੍ਰਾਈਵੇਟ ਲਿਮਟਿਡ ਕੰਪਨੀ ਆ ਤੇ ਬਕਾਇਦਾ ਤੌਰ ਤੇ ਅਸੀਂ ਟੈਕਸ ਭਰਦੇ ਹਾਂ ਤੇ ਇਹਨਾਂ ਚੀਜ਼ਾਂ ਵਾਸਤੇ ਅਸੀਂ ਅਧਿਕਾਰਤ ਹੈਗੇ ਹਾਂ।
ਜੀ। ਹੂੰ ਹੂੰ ਜੀ।
ਮਤਲਬ ਕਿ ਜਿੱਦਾਂ ਪਿੰਡਾਂ 'ਚ ਇੰਟਰਲੌਕ ਟਾਈਲ ਜਾਂ ਵਾਟਰ ਕੂਲਰ ਵਗੈਰਾ ਜਿਹੜਾ ਦਾਅਵਾ ਕੀਤਾ ਜਾ ਰਿਹਾ ਕਿ ਇਹ ਹੈ ਨਹੀਂ ਸੀਗੇ ਅਧਿਕਾਰਤ, ਤਾਂ ਉਹਨਾਂ ਨੇ ਕਿਹਾ ਕਿ ਜੀ ਅਸੀਂ ਕਾਇਦੇ ਦੇ ਮੁਤਾਬਕ ਠੀਕ ਕੀਤਾ।
ਜੀ ਜੀ। ਹੂੰ ਹੂੰ। ਜੀ।
ਇਹ ਉਹਨਾਂ ਦਾ ਵਰਸ਼ਨ ਸੀਗਾ, ਇਹ ਉਹਨਾਂ ਦਾ ਵਰਸ਼ਨ ਹੈ।
ਹੂੰ। ਜੀ।
ਤੇ ਉਧਰੋਂ ਜਿਹੜੇ ਲਾਲਪੁਰਾ ਹੈ ਉਹ ਵੀ ਕਹਿ ਰਹੇ, ਕਹਿੰਦੇ ਜੀ ਕਿ ਐਮਐਲਏ ਵਾਸਤੇ 80-85 ਲੱਖ ਕਿਹੜੀ ਚੀਜ਼ ਹੁੰਦੀ ਹੈ?
ਕਿਹੜੀ ਚੀਜ਼ ਹੁੰਦੀ ਹੈ ਜੀ, ਬਿਲਕੁਲ।
ਜੇ ਦੋਸ਼ ਲਾਉਣੇ ਆ ਤੇ ਮਨਜਿੰਦਰ ਤੇ ਘੱਟੋ ਘੱਟ ਕੋਈ 80-90 ਕਰੋੜ ਦਾ ਤੇ ਲਾਓ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਉਹ ਐਮਐਲਏ ਸਾਹਿਬ ਨੇ ਜਿਹੜੇ ਆਮ ਆਦਮੀ ਪਾਰਟੀ 'ਚ ਕਹਿ ਲਓ ਕਿ ਆਮ ਆਦਮੀ, ਜਿਨ੍ਹਾਂ ਦੀ ਆਮਦਨਾਂ ਜੇ ਤੁਸੀਂ ਦੇਖੋਗੇ ਜਾਂ ਪ੍ਰਾਪਰਟੀਆਂ ਦੇਖੋਗੇ, ਜਿਹੜਾ ਇਹਨਾਂ ਦਾ ਹਲਫਨਾਮਾ ਉਹਦੇ 'ਚ ਕੁਝ ਲੱਖ ਦੀਆਂ ਨਜ਼ਰ ਆਉਂਦੀਆਂ।
ਹੂੰ। ਤੇ ਉਹ
ਹੁਣ ਇਹਨਾਂ ਵਾਸਤੇ 80-85 ਲੱਖ ਕਹਿ ਲਓ ਕਿ ਕੋਈ ਵੱਡੀ ਗੱਲ ਨਹੀਂ ਹੈ।
ਜੀ, ਕੁਛ ਵੀ ਨਹੀਂ, ਬਿਲਕੁਲ।
ਤਾਂ ਇਸ ਤਰ੍ਹਾਂ ਇਹਨਾਂ ਨੇ ਤੇ ਡਿਨਾਈ ਕੀਤਾ Baljeet Singh ਹੋਰਾਂ ਨੇ ਤਾਂ, ਤੇ ਇਹ ਲਾਲਪੁਰਾ ਸਾਹਿਬ ਵੀ ਇਨਕਾਰ ਕਰ ਰਹੇ ਨੇ ਇਹਨਾਂ ਚੀਜ਼ਾਂ ਤੋਂ ਕਿ ਇਹ ਜਿਹੜੀ ਫਰਮ ਆ ਇਹ ਅਧਿਕਾਰਤ ਸੀ।
ਜੀ। ਹੂੰ।
ਪਰ ਉਧਰੋਂ ਇੱਕ ਕਹਿ ਲਓ ਕਿ ਘਰ ਦਾ ਜਿਹੜਾ ਐਡਰੈਸ ਦਿੱਤਾ ਗਿਆ ਚਿੱਠੀ ਪੱਤਰ ਵਾਸਤੇ ਕੰਪਨੀ ਦਾ ਜਿਹੜਾ ਫਰਮ ਦਾ ਹੁੰਦਾ, ਉਹ ਇਹਨਾਂ ਦਾ ਪਿੰਡ ਆ ਤੇ ਉਸ ਪਿੰਡ ਦਾ ਐਡਰੈਸ, ਤੇ ਉਹਦੇ ਬਾਬਤ ਵੀ ਇੱਕ ਖਸਰਾ ਨੰਬਰ ਦੀ ਚਰਚਾ ਹੈ ਕਿ ਉਹਦੇ ਵਿੱਚ ਤੇ ਝੋਨਾ ਲੱਗਾ ਹੋਇਆ।
ਜੀ। ਹੂੰ ਹੂੰ। ਜੀ। ਹੂੰ।
ਮਤਲਬ ਕਿ ਉਹ ਕਹਿੰਦੇ ਕਿ ਨਹੀਂ ਨਹੀਂ, ਇਹ ਚਿੱਠੀ ਪੱਤਰ ਵਾਸਤੇ ਜਦੋਂ ਸਾਡਾ ਘਰ ਆ ਲਾਲ ਡੋਰੇ ਦੇ ਅੰਦਰ ਜਿਹੜੇ ਆਪਣੀਆਂ ਹੁੰਦੀਆਂ ਨੇ ਜ਼ਮੀਨਾਂ, ਕਿ ਬਈ ਅਸੀਂ ਉੱਥੇ ਘਰ ਬਣਾਇਆ ਤੇ ਘਰ ਦਾ ਐਡਰੈਸ ਜਿਹੜਾ ਫਿਰ ਚਿੱਠੀ ਪੱਤਰ ਵਾਸਤੇ ਦੇ ਰੱਖਿਆ, ਕਿਉਂਕਿ ਸਾਡੇ ਕੰਮ ਵੱਖ-ਵੱਖ ਸ਼ਹਿਰਾਂ 'ਚ ਚੱਲਦੇ ਆ, ਇਸ ਕਰਕੇ ਪੱਤਰ ਵਿਹਾਰ ਜਿਹੜਾ ਉਹ ਇੱਕ ਪਤੇ ਤੇ ਹੋਵੇ ਤੇ ਠੀਕ ਆ।
ਉਹ ਐਡਰੈਸ ਜਿਹੜਾ ਦਿੱਤਾ ਹੋਇਆ ਹੈ। ਜੀ। ਹਾਂਜੀ ਹਾਂਜੀ। ਹੂੰ। ਜੀ।
ਸੋ ਬੜੀ ਇੰਟਰਸਟਿੰਗ ਗੱਲ ਬਣ ਗਈ ਹੈ।
ਠੀਕ ਹੈ ਜੀ।
ਤੁਸੀਂ ਹਿਸਾਬ ਲਾ ਲਓ ਕਿ ਫੈਕਟਰੀ ਜਿਹੜੀ ਹੈ ਉਹ ਹੈਗੀ ਆ ਕੋਟਕਪੂਰੇ, ਬਈ ਉੱਥੇ ਵੀ ਚੈੱਕ ਕੀਤਾ ਜਾ ਸਕਦਾ।
ਹੂੰ ਹੂੰ ਹੂੰ।
ਉਹ ਕਹਿੰਦੇ ਕਿ ਕਰ ਲਓ ਤੁਸੀਂ, ਸਾਡੀ ਫੈਕਟਰੀ ਕੰਮ ਕਰਦੀ ਆ, ਮਤਲਬ ਕਿ ਜੋ ਫਰਮ ਹੈ ਇਹਨਾਂ ਦੀ, ਕਹਿੰਦੇ ਸਾਡਾ ਆਫਿਸ ਹੈ, ਸੌਰੀ ਆਫਿਸ ਕਿਹਾ ਇਹਨਾਂ ਨੇ, ਆਫਿਸ ਹੈ, ਤਾਂ ਕੁਝ ਹੋਰ ਸ਼ਹਿਰਾਂ 'ਚ ਵੀ ਸਾਡੇ ਆਫਿਸ ਆ।
ਹੂੰ। ਜੀ। ਜੀ।
ਤਾਂ ਬੜੀ ਚਰਚਿਤ ਬਣ ਗਈ ਇਹ ਖਬਰ ਵੀ ਕਿ ਕਮਾਲ ਦੀ ਗੱਲ ਹੈ ਕਿ ਪਸ਼ੂਆਂ ਦੀ ਜਿਹੜੀ ਫੀਡ ਬਣਾਉਣ ਵਾਲੀ ਕੰਪਨੀ ਹੈ ਉਹਦੇ ਅਕਾਊਂਟ 'ਚ ਪੈਸੇ ਆ ਕੇ ਡਿਵੈਲਪਮੈਂਟ ਹੋ ਰਹੀ ਹੈ।
ਹੂੰ। ਬਿਲਕੁਲ ਬਿਲਕੁਲ, ਹੌਲੀ ਹੌਲੀ ਪਤਾ ਲੱਗਣਾ ਕਿ ਵਿੱਚੋਂ ਕੀ। ਹੂੰ। ਡਿਵੈਲਪਮੈਂਟ ਨੂੰ ਲੱਗਦੇ ਆ। ਜੀ ਜੀ ਜੀ। ਰਵੀ ਜੀ ਕਹਿ ਰਹੇ ਨੇ ਕਿ ਰਣਜੀਤ ਚੀਮਾ 2017 ਦੇ ਕਹਿੰਦੇ ਪੱਟੀ ਵਿਧਾਨ ਸਭਾ ਹਲਕੇ ਤੋਂ ਕੈਂਡੀਡੇਟ ਸੀਗੇ ਆਪ ਦੇ। ਜੀ। ਮਿੰਟੂ ਜੀ।
ਹਾਂਜੀ, Ranjit Singh Cheema ਦੇ ਹੀ ਭਰਾ ਨੇ ਉਹ Baljeet Singh, ਜਿਨ੍ਹਾਂ ਦੇ ਕੰਪਨੀ।
ਹਾਂਜੀ ਹਾਂਜੀ ਹਾਂਜੀ।
ਹਾਲਾਂਕਿ ਰਣਜੀਤ ਸਿੰਘ ਸ਼ਾਇਦ, ਕਿਉਂਕਿ ਉਹਨਾਂ ਦੇ ਨਾਲ ਤੇ ਕੋਈ ਗੱਲਬਾਤ ਹੋਈ ਨਹੀਂ ਹੈ, ਸ਼ਾਇਦ ਉਹ ਤੇ ਕਹਿ ਰਹੇ ਨੇ ਕਿ ਵੀ ਮੇਰਾ ਤਾਂ ਕੋਈ ਉਸ ਫਰਮ ਦੇ ਵਿੱਚ ਹੈ ਨਹੀਂ ਲੱਲਾ ਖੱਖਾ।
ਹੂੰ ਹੂੰ ਹੂੰ। ਜੀ ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਇੱਥੇ ਇੱਕ ਮਿੱਤਰ ਦਾ ਮੈਸੇਜ ਆਇਆ ਹੋਇਆ, ਉਹ ਕਹਿ ਰਹੇ ਨੇ ਕਿ ਭਾਈ ਸਤੀਸ਼ ਜੀ ਕਹਿ ਰਹੇ ਨੇ ਕਿ ਮੇਰੀ ਸੁਣਵਾਈ ਨਹੀਂ ਹੋ ਰਹੀ, ਮੈਂ ਬਲਾਈਂਡ ਹਾਂ ਤੇ ਮੇਰਾ ਮੀਟਰ ਪੱਟ ਕੇ ਲੈ ਗਿਆ। ਇਹ ਤਾਂ ਜੀ ਹੁਣ ਤੁਹਾਡੀ ਗੱਲ ਅਸੀਂ ਰੱਖਤੀ ਹੈ, ਪਰ ਇਹ ਤੁਹਾਨੂੰ ਸ਼ਿਕਾਇਤ ਕਰਨੀ ਪੈਣੀ ਹੈ ਇਹਦੇ ਵਾਸਤੇ।
ਹਾਂਜੀ, ਇਹਨਾਂ ਨੇ ਕਾਫੀ ਇਹਨਾਂ ਦਾ ਨਾ ਆਪਣੇ ਸ਼ਨੀਵਾਰ ਵਾਲੇ ਲਾਈਵ ਦੇ ਵਿੱਚ ਵੀ ਆਇਆ ਸੀਗਾ
ਜੀ।
ਮੈਸੇਜ, ਤੇ ਮੇਰੇ ਤੋਂ ਪੜ੍ਹ ਨਹੀਂ ਸੀ ਹੋਇਆ ਕਿਉਂਕਿ ਕੁਝ ਸਮਝ ਨਹੀਂ ਆਏ ਮੈਨੂੰ ਅੱਖਰ।
ਹੂੰ ਹੂੰ। ਜੀ ਜੀ ਜੀ।
ਤੇ ਅਸੀਂ ਤੇ ਦਰਖਾਸਤ ਕਰਦੇ ਹਾਂ ਕਿ ਇਹਨਾਂ ਦੀ ਗੱਲ ਸੁਣੀ ਜਾਵੇ, ਜ਼ਰੂਰ ਇਹਨਾਂ ਦੀ ਗੱਲ ਤੇ ਤਵੱਜੋ ਦੇਣ ਦੀ ਜ਼ਰੂਰਤ ਆ, ਕੀ ਸਮੱਸਿਆ ਹੈ।
ਬਿਲਕੁਲ। ਜੀ ਜੀ।
ਤੇ ਤੁਸੀਂ ਆਪਣਾ ਸਤੀਸ਼ ਜੀ ਆਪਦਾ ਇਲਾਕਾ ਵੀ ਛੱਡੋ, ਉਹ ਕਿਹੜੇ ਪਿੰਡ 'ਚ ਰਹਿੰਦੇ ਹੋ, ਤਾਂ ਹੋ ਸਕਦਾ ਆਪਣੀ ਆਡੀਅੰਸ ਦੇ ਵਿੱਚੋਂ ਹੀ ਕੋਈ ਤੁਹਾਡੀ ਇਮਦਾਦ ਕਰ ਦੇਵੇ, ਠੀਕ ਹੈ ਨਾ ਜੀ।
ਜੀ। ਆ ਕਰਦੇ ਕਰਦੇ, ਬਿਲਕੁਲ ਜੀ, ਬਿਲਕੁਲ।
ਆਪਣੀ ਆਡੀਅੰਸ ਕਹਿ ਲਓ ਕਿ ਤਰ੍ਹਾਂ ਤਰ੍ਹਾਂ ਦੀ ਹੈ ਜੀ।
ਜੀ।
ਕਿਸੇ ਨਾ ਕਿਸੇ ਪੱਖ ਤੋਂ ਉਹ ਜੇ ਕੋਈ ਤੁਹਾਡੀ ਇਮਦਾਦ ਕਰ ਸਕਦਾ ਹੋਇਆ ਆਪਣਾ ਸੱਜਣ ਸਨੇਹੀ, ਉਹ ਤੁਹਾਨੂੰ ਜ਼ਰੂਰ ਇੱਥੇ ਪਹੁੰਚ ਕਰ ਲਏਗਾ।
ਹੂੰ ਹੂੰ ਬਿਲਕੁਲ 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 ਮਿੰਟੂ ਜੀ।
ਜੀ
ਕੁਲਦੀਪ ਸਿੰਘ ਗਰੇਵਾਲ ਜੀ ਵੀ ਕਹਿ ਰਹੇ ਨੇ ਤੇ ਖੁਸ਼ ਢਿੱਲੋਂ ਜੀ ਵੀ ਕਹਿ ਰਹੇ ਨੇ ਬਈ ਕਰ ਦਿਓ ਇੱਕ ਪਾਰ, ਹਨਾ। ਇਹ ਫਿਰ ਆਪਣਾ ਥੋੜ੍ਹਾ ਜਿਹਾ ਚੱਲਦਾ ਰਹਿੰਦਾ, ਗੱਲਾਂ ਬਾਤਾਂ ਵੱਧ ਜਾਂਦੀਆਂ ਨੇ, ਤੁਹਾਡੇ ਕਮੈਂਟ ਜਿਹੜੇ ਖਬਰਾਂ ਨਾਲ ਜੁੜੇ ਹੁੰਦੇ ਆ ਉਹ ਆ ਜਾਂਦੇ ਤੇ ਸਾਡੀ ਵੀ ਗੱਲ ਨਾਲ ਗੱਲ ਜੁੜ ਜਾਂਦੀ ਹੈ ਕੋਈ ਨਾ ਕੋਈ। ਮਿੰਟੂ ਜੀ, ਇੰਨੇ ਕਮੈਂਟ ਆਉਂਦੇ ਆ, ਦੋਸਤ ਆਉਂਦੇ ਆ, ਤੇ ਆਪਾਂ ਅਗਲੀ ਖਬਰ ਵੱਲ ਨੂੰ ਚੱਲ ਗਏ ਕਿਉਂਕਿ ਇੱਧਰੋਂ ਦੇ ਧੱਕੇ ਆਪਾਂ ਅਗਲੇ ਨੂੰ ਚੱਲਦੇ ਹਾਂ।
ਜੀ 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 ਜੀ
ਆਪਾਂ ਉਮੀਦ ਕਾਫੀ ਟਾਈਮ ਤੋਂ ਕਰ ਰਹੇ ਸੀ, ਇਹ ਸੀਗਾ ਕਿ ਕੋਈ ਪੰਥਕ ਚਿਹਰੇ ਦਾ ਗਿੱਦੜਬਾਹੇ ਦੇ ਵਿੱਚ ਐਲਾਨ ਹੋਵੇ ਨਾ, ਤੇ ਹੁਣ ਖਬਰ ਆ ਰਹੀ ਹੈ ਕਿ ਦੀਪ ਸਿੱਧੂ ਦੇ ਭਰਾ ਜਿਹੜੇ ਹੈ ਉਹਨਾਂ ਦਾ ਨਾਮ ਇੱਥੇ ਅੱਗੇ ਆ ਰਿਹਾ ਹੈ।
ਜੀ।
ਕੀ ਹੁਣ ਅੱਗੇ ਦਾ ਜਿਹੜਾ ਕੀ ਹੁਣ ਰਵੱਈਆ ਕੀ ਹੋਊਗਾ ਇੱਥੋਂ ਦੀ ਜਨਤਾ ਦਾ, ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਦਾ ਕੀ ਹੁਣ ਪ੍ਰਤੀਕਰਮ ਹੋਊਗਾ?
ਦੇਖੋ, ਲੋਕਾਂ ਦਾ ਰਵੱਈਆ ਮਨਜੀਤ ਜੀ ਉਹ ਤੇ EVM ਨੇ ਦੱਸਣਾ ਹੈ।
ਜੀ।
ਉਹ ਕਿਸੇ ਨੇ ਕਿਹਾ ਸੀਗਾ ਨਾ ਕਿ ਨਾਈਆ ਵਾਲ ਕਿੱਡੇ ਕਿੱਡੇ, ਤਾਂ ਉਹਨੇ ਆਖਿਆ 2 ਮਿੰਟ ਅਟਕ ਜਾ, ਤੇਰੀ ਝੋਲੀ 'ਚ ਡਿੱਗ ਪੈਣੇ ਆ।
ਹੂੰ ਝੋਲੀ 'ਚ ਡਿੱਗ ਪੈਣੇ, ਬਿਲਕੁਲ ਸਹੀ ਗੱਲ ਕਹੀ ਤੁਸੀਂ।
ਉਸੇ ਤਰ੍ਹਾਂ ਹੀ ਇਹ ਸੂਰਤ ਹਾਲ ਜਿਹੜੀ ਹੁੰਦੀ ਹੈ ਨਾ, ਉਹ ਵੋਟਾਂ ਤੋਂ ਪਤਾ ਲੱਗ ਜਾਂਦਾ ਹੁੰਦਾ ਕਿ ਲੋਕਾਂ ਦਾ ਰਵੱਈਆ ਕੀ ਹੈ।
ਜੀ।
ਹਾਂ, ਕੁਝ ਅੰਦਾਜ਼ੇ, ਕੁਝ ਵਿਸ਼ਲੇਸ਼ਣ ਅਗਾਊ ਹੋ ਜਾਂਦੇ।
ਕਈ ਵਾਰੀ ਮਾਹੌਲ ਜਿਹਾ ਕੋਈ ਬਣਨ ਲੱਗ ਜਾਂਦਾ, ਆਪਾਂ ਨੂੰ ਪਤਾ ਲੱਗ ਜਾਂਦਾ।
ਹਾਂਜੀ, ਮਾਹੌਲ ਜਿਹੜਾ ਬਣਾਉਂਦੇ ਆ ਤਾਂ ਉਹ ਕਹਿ ਲਓ ਕਿ ਰੌਚਕਤਾ ਆ ਜਾਂਦੀ ਆ।
ਜੀ।
ਸਾਡੇ ਵਰਗੇ ਵੀ ਕਿਆਫੇ ਲਾਉਂਦੇ ਆ ਉਹਦੇ 'ਚ, ਆਪੋ ਆਪਣਾ ਜੋ ਵੀ ਕਿਸੇ ਦਾ ਜਾਣਕਾਰੀ ਦਾ ਦਾਇਰਾ ਉਹਦੇ ਵਿੱਚ ਰਹਿੰਦੇ ਆ।
ਜੀ।
ਤਾਂ ਬਹਰਹਾਲ ਇਹ ਜੋ ਐਤਵਾਰ ਨੂੰ ਖਬਰ ਬਣੀ ਆ, ਇਹਦੇ ਵਿੱਚ ਦੇਖੋ ਸਰਬਜੀਤ ਸਿੰਘ ਖਾਲਸਾ ਨੇ ਪਹਿਲਾਂ ਸੰਕੇਤ ਦੇ ਦਿੱਤੇ ਸਨ ਕਿ ਅਸੀਂ ਆਪਣਾ ਬੰਦਾ ਮੈਦਾਨ 'ਚ ਉਤਾਰਾਂਗੇ,
ਜੀ। ਹੂੰ ਜੀ ਜੀ।
ਪਰ ਇਹਨਾਂ ਨੇ ਕਿਹਾ ਸੀਗਾ ਕਿ ਹਲੇ ਅੰਮ੍ਰਿਤਪਾਲ ਸਿੰਘ ਨਾਲ ਗੱਲ ਕਰਨੀ ਆ ਜਾਂ ਕੁਝ ਹੋਰ, ਜਿਵੇਂ ਸੁਖਰਾਜ ਸਿੰਘ ਨੇ, ਕਿ ਉਹਨਾਂ ਦੇ ਨਾਲ ਗੱਲਬਾਤ ਕਰਨ ਉਪਰੰਤ ਅਸੀਂ ਆਪ ਦਾ ਫਾਈਨਲ ਡਿਸੀਜਨ ਜਿਹੜਾ ਉਹ ਲਵਾਂਗੇ।
ਹੂੰ ਹੂੰ ਜੀ। ਜੀ।